ਅੰਮ੍ਰਿਤਸਰ ਦੇ ਵਿੱਚ ਆਧੁਨਿਕ ਹਥਿਆਰਾਂ ਸਣੇ 5 ਮੁਲਜ਼ਮ ਕਾਬੂ। AK 308 assault rifle, ਪਿਸਤੌਲ ਤੇ ਕਾਰਤੂਸਾਂ ਸਣੇ ਡਰੱਗ ਮਨੀ ਬਰਾਮਦ। ISI ਦੇ ਨਾਲ ਲਿੰਕ ਵੀ ਆਏ ਸਾਹਮਣੇ। ਹਰਿਆਣਾ 'ਚ ਗਰੁੱਪ ਸੀ ਦੀ ਭਰਤੀ ਦੇ ਲਈ CET ਦੇ ਪੇਪਰਾਂ ਦਾ ਦੂਜਾ ਦਿਨ, ਦੋ ਸ਼ਿਫਟਾਂ ਦੇ ਵਿੱਚ ਐਗਜ਼ਾਮ ਦੇਣਗੇ ਉਮੀਦਵਾਰ। ਪਹਿਲੀ ਸ਼ਿਫਟ ਦੇ ਲਈ ਹੋਈ ਐਂਟਰੀ, ਗੇਟ ਕੀਤੇ ਗਏ ਬੰਦ। ਪੰਜਾਬ 'ਚ ਪੰਚਾਇਤੀ ਜ਼ਿਮਨੀ ਚੋਣ ਦੇ ਲਈ VOTING ਜਾਰੀ। ਸ਼ਾਮ 4 ਵਜੇ ਤੱਕ ਬੈਲਟ ਪੇਪਰ ਰਾਹੀਂ ਪੈਣਗੀਆਂ ਵੋਟਾਂ। ਕਈ ਥਾਵਾਂ ਤੇ ਆਮ ਸਹਿਮਤੀ ਦੇ ਨਾਲ ਹੋ ਚੁੱਕੀ ਹੈ ਚੋਣ। ਏਸ਼ੀਆ ਕੱਪ ਦੇ ਵਿੱਚ ਭਾਰਤ ਪਾਕਿਸਤਾਨ ਕ੍ਰਿਕਟ ਮੈਚ ਦੀ ਤਾਰੀਖ ਦੇ ਐਲਾਨ ਤੇ ਸਿਆਸੀ ਬਵਾਲ। ਕਾਂਗਰਸ ਨੇ ਜੈ ਸ਼ਾਹ ਦੇ ਬਹਾਨੇ ਗ੍ਰਹਿ ਮੰਤਰੀ ਤੇ ਚੁੱਕੇ ਸਵਾਲ, ਕਿਹਾ ਜੇ ਬੰਬ ਤੇ ਗੱਲਬਾਤ ਇਕੱਠੇ ਨਹੀਂ ਚੱਲ ਸਕਦੇ ਤਾਂ ਹੁਣ ਕਿਉਂ ਹੋ ਰਹੀ ਹੈ ਕ੍ਰਿਕਟ। ਬਿਕਰਮ ਮਜੀਠੀਆ ਦੀ ਹਮਾਇਤ ਕਰਨ ਤੇ ਸੀਐਮ ਮਾਨ ਦੀ ਵਿਰੋਧੀਆਂ ਨੂੰ ਸਿੱਧੀ ਚੇਤਾਵਨੀ, ਬੋਲੇ ਬਿਆਨਬਾਜ਼ੀ ਦੀ ਥਾਂ ਹੁਣ ਕਾਗਜ਼ ਕਰੋ ਤਿਆਰ, ਪੰਜਾਬ ਨੂੰ ਲੁੱਟਣ ਵਾਲਿਆਂ ਤੇ ਪੱਕੇ ਪੈਰੀਂ ਹੋਵੇਗਾ ਐਕਸ਼ਨ। ਕੋਟਕਪੁਰਾ ਦੇ ਦੋ ਪਿੰਡਾਂ ਦੀਆਂ ਪੰਚਾਇਤਾਂ ਨੇ ਪਾਸ ਕੀਤੇ ਮਤੇ। ਇੱਕੋ ਪਿੰਡ ਦੇ ਵਿਆਹ ਕਰਾਉਣ ਵਾਲੇ ਮੁੰਡਾ ਕੁੜੀ ਦਾ ਹੋਵੇਗਾ ਬਾਈਕਾਟ। ਨਸ਼ਾ ਕਰਨ ਤੇ ਵੇਚਣ ਵਾਲਿਆਂ ਦੀ ਨਹੀਂ ਹੋਵੇਗੀ ਕੋਈ ਮਦਦ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab. ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲਟਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਪੰਜਾਬ ਪੁਲਿਸ ਦੇ ਵੱਡੇ ਐਕਸ਼ਨ ਤੋਂ। ਅੰਮ੍ਰਿਤਸਰ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ। ਆਧੁਨਿਕ ਹਥਿਆਰਾਂ ਸਣੇ 5 ਮੁਲਜ਼ਮ ਕਾਬੂ ਕਰ ਲਏ ਗਏ ਨੇ, ਜਿਨ੍ਹਾਂ ਤੋਂ ਇੱਕ AK 308 assault rifle ਸਣੇ ਕਈ ਹਥਿਆਰ ਬਰਾਮਦ ਕੀਤੇ ਗਏ ਨੇ। 2 ਗਲੌਕ ਪਿਸਤੌਲ 9 mm, 4 ਮੈਗਜ਼ੀਨਾਂ ਤੇ 90 ਕਾਰਤੂਸ ਬਰਾਮਦ ਹੋਏ ਨੇ। 7.5 ਲੱਖ ਰੁਪਏ ਦੀ ਡਰੱਗ ਮਨੀ ਵੀ ਇਹਨਾਂ ਤੋਂ ਬਰਾਮਦ ਕੀਤੀ ਗਈ ਹੈ। ਇੱਕ ਕਾਰ ਤੇ 3 ਮੋਬਾਈਲ ਵੀ ਜ਼ਬਤ ਕਰ ਲਏ ਗਏ ਨੇ। ISI ਦੇ ਨਾਲ ਸੰਬੰਧਿਤ ਫੜੇ ਗਏ ਮੁਲਜ਼ਮ ਨੇ। ਜੱਗੂ ਭਗਵਾਨਪੁਰੀਆ ਦੇ ਸਾਥੀ ਨਵ ਪੰਡੋਰੀ ਤੱਕ ਪਹੁੰਚਾਉਣੇ ਸੀ ਹਥਿਆਰ। ਅੰਮ੍ਰਿਤਸਰ ਦਿਹਾਤੀ ਪੁਲਿਸ ਤੇ ਕੇਂਦਰੀ ਏਜੰਸੀਆਂ ਦੇ ਵੱਲੋਂ ਇਹ ਸਾਂਝਾ ਆਪਰੇਸ਼ਨ ਚਲਾਇਆ ਗਿਆ ਤੇ ਇਸੇ ਦੌਰਾਨ ਹੀ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ। ਆ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜੋ ਕਿ ਵੱਡੇ ਪੱਧਰ ਤੇ ਇਹਨਾਂ ਤੋਂ ਅਸਲਾ, ਜੋ ਹਥਿਆਰ ਬਰਾਮਦ ਕੀਤੇ ਗਏ ਨੇ। ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਜੋਬਨਜੀਤ ਸਿੰਘ ਉਰਫ ਜੋਬਨ ਵਾਸੀ ਪਿੰਡ ਰੰਗੜ, ਗੋਰਾ ਸਿੰਘ ਵਾਸੀ ਪਿੰਡ ਰੰਗੜ, ਸ਼ਹਿਨਸ਼ਾਹ ਉਰਫ ਸ਼ਾਲੂ ਵਾਸੀ ਰਸੂਲਪੁਰ ਕੱਲਰ ਅੰਮ੍ਰਿਤਸਰ, ਸਨੀ ਸਿੰਘ ਉਰਫ ਗਾਨਾ ਵਾਸੀ ਰਸੂਲਪੁਰ ਕੱਲਰ ਅੰਮ੍ਰਿਤਸਰ, ਜਸਪ੍ਰੀਤ ਸਿੰਘ ਉਰਫ ਮੋਟੂ ਵਾਸੀ ਮੁਗਲ ਮੰਗੜੀ ਜ਼ਿਲ੍ਹਾ ਰੂਪਨਗਰ। ਤਾਂ ਇਹ ਪੰਜ ਮੁਲਜ਼ਮ ਨੇ ਜਿਨ੍ਹਾਂ ਦੀ ਗ੍ਰਿਫਤਾਰੀ ਹੋਈ ਹੈ। ਵੱਡੇ ਪੱਧਰ ਤੇ ਇਹਨਾਂ ਤੋਂ ਅਸਲਾ ਵੀ ਬਰਾਮਦ ਕੀਤਾ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, ਅੰਮ੍ਰਿਤਸਰ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ, ਵੱਡੀ ਕਾਮਯਾਬੀ ਹਾਸਲ ਕੀਤੀ ਗਈ, ਆਧੁਨਿਕ ਹਥਿਆਰਾਂ ਸਣੇ 5 ਮੁਲਜ਼ਮ ਕਾਬੂ ਕੀਤੇ ਗਏ ਨੇ। ਹੁਣ ਤੱਕ ਦੀ ਕੀ ਕੋਈ ਜਾਣਕਾਰੀ ਸਾਹਮਣੇ ਆਈ ਹੈ?
ਦੇਖੋ, ਬਿਲਕੁਲ ਪਰਮਿੰਦਰ, ਅੰਮ੍ਰਿਤਸਰ ਰੂਰਲ ਤੇ ਕਲੋਜ਼ ਕੋਆਰਡੀਨੇਸ਼ਨ ਸੈਂਟਰਲ ਏਜੰਸੀਆਂ ਦੀ ਮਦਦ ਨਾਲ ਇੱਕ ਵੱਡਾ ਕਹਿ ਸਕਦੇ ਹਾਂ ਕਿ ਨੈਕਸਸ ਬਸਟ ਕੀਤਾ ਗਿਆ, ਜਿਹਦੇ ਵਿੱਚ ਜਿਹੜੀ ਪਾਕਿਸਤਾਨ ਤੋਂ ਹੋ ਰਹੀ ਸੀ। ਔਰ ਇਹਦੇ ਵਿੱਚ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਜਿਹੜੀ ਰਿਕਵਰੀ ਹੋਈ ਹੈ ਆਟੋਮੈਟਿਕ ਪਿਸਟਲ, ਯਾਨੀ ਕਹਿ ਸਕਦੇ ਹਾਂ ਕਿ ਜਿਹੜੀ AK ਸਿਆਦਾ ਹੁੰਦੀ ਹੈ 308 ਅਸੌਲਟ ਰਾਈਫਲ, ਉਹਦੇ ਨਾਲ 2 ਮੈਗਜ਼ੀਨ, 2 ਗੋਲਕ ਪਿਸਟਲ 9 mm ਦੀ ਔਰ 4 ਮੈਗਜ਼ੀਨ, 90 ਜਿੰਦਾ ਕਾਰਤੂਸ AK rifle, 10 ਜਿੰਦਾ ਕਾਰਤੂਸ 9 mm ਦੇ ਤੇ 7.5 ਲੱਖ ਡਰੱਗ ਮਨੀ ਦੇ ਨਾਲ ਕਾਰ ਤੇ ਮੋਬਾਈਲ ਫੋਨ ਰਿਕਵਰ ਕੀਤੇ ਨੇ ਗਏ। ਦੇਖੋ, ਇਹ ਜਿੰਨਾ ਵੀ ਜਿਹੜਾ ਅਸਲਾ ਹੈ, ਕਿਉਂਕਿ ਜਿਹੜੇ ਪੰਜ ਦੀ ਗ੍ਰਿਫਤਾਰੀ ਹੋਈ ਹੈ, ਜਿਹੜਾ ਤੁਸੀਂ ਵੀ ਜ਼ਿਕਰ ਕਰ ਰਹੇ ਹੋ, ਇਹਨਾਂ ਦੇ ਨਾਂ, ਇਹਨਾਂ ਦੇ ਜਿਹੜੇ ਇੱਥੇ ਦੇ, ਇਹ ਵੱਡਾ ਨੈਕਸਸ ਜਿਹੜਾ ਹੈ ਚੱਲ ਰਿਹਾ ਸੀਗਾ ਔਰ ਇਹਨਾਂ ਨੇ ਜੱਗੂ ਭਗਵਾਨਪੁਰੀਆ ਦਾ ਜਿਹੜਾ ਇੱਕ ਖਾਸ ਗੁਰਗਾ ਹੈ ਨਵ, ਉਹਨੂੰ ਇਹ ਦੇਣਾ ਸੀਗਾ ਔਰ ਪਾਕਿਸਤਾਨ ਤੋਂ ਇਹ ਖੇਪ ਆਈ ਸੀ ਔਰ ਇੱਕ ਵੱਡੀ ਕਹਿ ਸਕਦੇ ਕਿ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀਗੇ। ਬਲਕਿ ਪੰਜਾਬ ਹੀ ਨਹੀਂ, ਜਿਹੜੇ ਸੋਰਸ ਸਾਨੂੰ ਜਾਣਕਾਰੀ ਦੇ ਰਹੇ ਨੇ, ਪੰਜਾਬ ਹੀ ਨਹੀਂ ਬਲਕਿ ਵੱਖ-ਵੱਖ ਥਾਵਾਂ ਤੇ ਇੱਕ ਦਹਿਸ਼ਤ ਮਚਾਉਣ ਦਾ ਔਰ ਟਾਰਗੇਟ ਕਿਲਿੰਗ, ਆਪਣੇ ਜਿਹੜੀ ਰਾਈਵਲ ਗੈਂਗ ਹੈ ਉਹਨਾਂ ਤੋਂ ਬਦਲਾ ਲੈਣ ਦੀ ਇਹ ਪੂਰੀ ਜਿਹੜੀ ਸਾਜ਼ਿਸ਼ ਹੈ ਉਹ ਘੜੀ ਗਈ ਸੀ। ਔਰ ਜਿਸ ਤੋਂ ਵਾਸਤੇ ਇਹਨਾਂ ਦੇ ਵਾਸਤੇ ਇਹ ਰਾਈਫਲ, ਇਹਨਾਂ ਦੇ ਜਿਹੜੇ ਸੋਫਿਸਟੀਕੇਟਿਡ ਵੈਪਨ, 9 mm ਦੀ ਗੋਲਕ ਪਿਸਟਲ, ਜਿੱਦਾਂ ਕਾਰਤੂਸ ਔਰ ਇਹਨਾਂ ਨੂੰ ਜਿਹੜੇ ਅੱਗੇ ਪੈਸੇ ਦੇਣੇ ਸੀ, ਯਾਨੀ ਕਿ ਲੌਜਿਸਟਿਕ ਚੀਜ਼ਾਂ ਦੇ ਨਾਲ ਨਾਲ ਜਿਹੜੀ ਫਾਈਨੈਂਸ਼ੀਅਲੀ ਇਹਨਾਂ ਨੂੰ ਮਦਦ ਕਰਨੀ ਸੀ ਅੱਗੇ ਇਹਨਾਂ ਦੇ ਜਿਹੜੇ ਐਸੋਸੀਏਟਸ ਹੈ ਉਹਨਾਂ ਦੇ ਵਾਸਤੇ ਇਹ ਪੈਸਾ ਆਇਆ ਸੀਗਾ। ਔਰ ਇਹਨਾਂ ਦੇ ਜਿਹੜੇ ਮੋਬਾਈਲਸ ਨੇ, ਇਹਨਾਂ ਦੇ ਮੋਬਾਈਲ ਤੋਂ ਜਦ ਖੋਲ ਕੇ ਸਾਰੀ ਪੁੱਛਗਿੱਛ ਕੀਤੀ ਗਈ ਔਰ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕਈ ਵੱਡੇ ਖੁਲਾਸੇ ਹੋਏ ਨੇ, ਕਿਉਂਕਿ ਇਹ ਜਿਹੜੀ ਇਨਫੋਰਮੇਸ਼ਨ ਸੀ, ਇਹ ਜੁਆਇੰਟ ਆਪਰੇਸ਼ਨ ਹੋਇਆ ਅੰਮ੍ਰਿਤਸਰ ਰੂਰਲ ਪੁਲਿਸ ਤੇ ਸੈਂਟਰਲ ਏਜੰਸੀਆਂ ਦਾ, ਕਿਉਂਕਿ ਇਹ ਇਨਫੋਰਮੇਸ਼ਨ ਜਿਹੜੀ ਸੀਗੀ ਪੱਕੀ ਇਨਫੋਰਮੇਸ਼ਨ ਸੀ ਕਿ ਪਾਕਿਸਤਾਨ ਤੋਂ, ਯਾਨੀ ਕਿ ਟਰਾਂਸ ਬਾਰਡਰ ਏਰੀਆ ਤੋਂ ਇਹ ਜ਼ਖੀਰਾ ਜਿਹੜਾ ਖੇਪ ਹੈ, ਜਿਹੜੇ ਵੈਪਨ ਦੇ ਜਿਹੜਾ ਖੇਪ ਹੈ ਉਹ ਇੱਥੇ ਪਹੁੰਚ ਰਹੀ ਹੈ ਤੇ ਪੰਜਾਬ ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਹੈ, ਜਿਹਦੇ ਕਰਕੇ ਇਹ ਪੂਰਾ ਅਸਲਾ ਜਿਹੜਾ ਹੈ ਔਰ ਇਹਦੇ ਵਿੱਚ ਇਹ ਲੋਕ ਸ਼ਾਮਿਲ ਨੇ। ਜੇਕਰ ਇਹਨਾਂ ਨੂੰ ਫੜਿਆ ਜਾਵੇ ਤਾਂ ਇੱਕ ਵੱਡਾ ਅਸਲਾ ਜਿਹੜਾ ਉਹ ਰਿਕਵਰ ਹੋ ਸਕਦਾ ਹੈ। ਯਾਨੀ ਕਹਿ ਸਕਦੇ ਕਿ ਆਉਣ ਵਾਲੇ ਸਮੇਂ 'ਚ ਇੱਕ ਵੱਡੀ ਵਾਰਦਾਤ ਪੰਜਾਬ ਦੇ ਵਿੱਚ ਹੋਣ ਵਾਲੀ ਸੀ, ਕਿਉਂਕਿ ਇੱਕ ਰਾਈਵਲ ਗੈਂਗ ਨੂੰ ਇੱਕ ਟਾਰਗੇਟ ਕਿਲਿੰਗ ਦੇ ਹਿਸਾਬ ਨਾਲ ਆਪਣੀ ਰਾਈਵਲ ਗੈਂਗ ਦੇ ਨਾਲ ਬਦਲਾ ਲੈਣ ਵਾਸਤੇ ਇਹ ਪੂਰੀ ਸਾਜ਼ਿਸ਼ ਘੜੀ ਗਈ ਸੀ, ਜਿਸ ਕਰਕੇ ਪੂਰੀ ਵਾਰਦਾਤ ਨੂੰ ਅੰਜਾਮ ਦੇਣ ਦੀ ਸਾਜ਼ਿਸ਼ ਜਿਹੜੀ ਉਹ ਘੜੀ ਜਾ ਰਹੀ ਸੀ ਔਰ ਇੱਕ ਵੱਡੀ ਵਾਰਦਾਤ ਅਸੀਂ ਕਹਿ ਸਕਦੇ ਹਾਂ। ਦੇਖੋ, ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜੇ ਆਟੋਮੈਟਿਕ ਪਿਸਟਲ, ਰਾਈਫਲ, 2 ਲੱਖ ਪਿਸਟਲ, ਪੈਸੇ, ਇਹ ਸਾਰੀ ਜਿਹੜੀ ਹੈਗੀ ਚੀਜ਼ਾਂ ਅੱਗੇ ਤੋਂ ਅੱਗੇ ਪਹੁੰਚਣੀ ਸੀ ਔਰ ਇਹ ਪੂਰਾ ਨੈਕਸਸ ਕਿਸ ਤਰ੍ਹਾਂ ਚੱਲ ਰਿਹਾ ਹੈ। ਦੇਖੋ ਪਰਵਿੰਦਰ, ਇੱਕ ਵੱਡਾ ਨੈਕਸਸ ਚੱਲ ਰਿਹਾ ਹੈ, ਇੱਕ ਵੱਡੇ ਪੱਧਰ ਤੇ ਰਾਈਵਲ ਗੈਂਗ ਤੇ ਬਦਲਾ ਲੈਣ ਦੀ ਜਿਹੜੀ ਸਾਜ਼ਿਸ਼ ਹੈ ਉਹ ਘੜੀ ਜਾ ਰਹੀ ਸੀ, ਲੇਕਿਨ ਪੁਲਿਸ ਵੱਲੋਂ ਸੈਂਟਰਲ ਏਜੰਸੀਆਂ ਦੀ ਮਦਦ ਨਾਲ ਇਹ ਨੈਕਸਸ ਜਿਹੜਾ ਬਸਟ ਕੀਤਾ ਹੈ ਤੇ ਇਹਨਾਂ ਦੀ ਪੁੱਛਗਿੱਛ ਹੋਰ ਵੀ ਨਾਂ ਸਾਹਮਣੇ ਆ ਰਹੇ ਹੈ, ਜਿਸ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਕੰਮ ਕਰ ਰਹੀ ਹੈ।
ਜੀ ਠੀਕ ਹੈ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਅੰਮ੍ਰਿਤਸਰ ਪੁਲਿਸ ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ, ਆਧੁਨਿਕ ਹਥਿਆਰਾਂ ਸਣੇ 5 ਮੁਲਜ਼ਮ ਕਾਬੂ ਕੀਤੇ ਗਏ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਆਧੁਨਿਕ ਹਥਿਆਰ ਅਸਲਾ ਜੋ ਕਿ ਇਹਨਾਂ ਤੋਂ ਬਰਾਮਦ ਕੀਤਾ ਗਿਆ, ਜਿਸ ਦੇ ਵਿੱਚ AK 308 assault rifle, ਇਸ ਤੋਂ ਇਲਾਵਾ ਹੋਰ ਕਈ ਹਥਿਆਰ ਨੇ। ਇਸ ਦੇ ਵਿੱਚ 2 ਗਲੋਕ ਪਿਸਤੌਲ 9 mm, 4 ਮੈਗਜ਼ੀਨਾਂ ਤੇ 90 ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਤੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਇਹ ਫਰਾਕ ਦੇ ਵਿੱਚ ਸਨ, ਉਸ ਦੀ ਇਹ ਤਿਆਰੀ ਕੀਤੀ ਜਾ ਰਹੀ ਸੀ, ਪਰ ਇਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ। ਅੰਮ੍ਰਿਤਸਰ ਦਿਹਾਤੀ ਪੁਲਿਸ ਤੇ ਕੇਂਦਰੀ ਏਜੰਸੀਆਂ ਨੇ ਮਿਲ ਕੇ ਇਹ ਸਾਂਝਾ ਆਪਰੇਸ਼ਨ ਚਲਾਇਆ ਤੇ 5 ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ। ਇਹ ਵੀ ਵੱਡਾ ਖੁਲਾਸਾ ਹੋਇਆ ਕਿ ਜੱਗੂ ਭਗਵਾਨਪੁਰੀਆ ਦੇ ਸਾਥੀ ਨਵ ਪੰਡੋਰੀ ਤੱਕ ਹਥਿਆਰ ਪਹੁੰਚਾਏ ਜਾਣੇ ਸੀ। ਇਹ ਵਾਰਾਂ ਤੇ ਗੱਲ ਕਰਾਂਗੇ ਪੰਚਾਇਤੀ ਜ਼ਿਮਨੀ ਚੋਣ ਦੀ। ਪੰਜਾਬ ਦੇ ਸਰਪੰਚਾਂ ਤੇ ਪੰਚਾਂ ਦੀ ਜ਼ਿਮਨੀ ਚੋਣ ਦੇ ਲਈ VOTING ਇਸ ਵੇਲੇ ਜਾਰੀ ਹੈ। ਸ਼ਾਮ 4 ਵਜੇ ਤੱਕ ਬੈਲਟ ਪੇਪਰ ਦੇ ਰਾਹੀਂ ਵੋਟਾਂ ਪਾਈਆਂ ਜਾ ਸਕਣਗੀਆਂ। ਅੱਜ ਸ਼ਾਮ ਨੂੰ ਹੀ ਨਤੀਜਿਆਂ ਦਾ ਵੀ ਐਲਾਨ ਕਰ ਦਿੱਤਾ ਜਾਵੇਗਾ। ਹਾਲਾਂਕਿ ਕਈ ਥਾਵਾਂ ਤੇ ਆਮ ਸਹਿਮਤੀ ਦੇ ਨਾਲ ਚੋਣ ਹੋ ਚੁੱਕੀ ਹੈ। ਜ਼ਿਕਰਯੋਗ ਹੈ ਕਿ ਪੰਜਾਬ ਦੇ ਵਿੱਚ ਆਮ ਪੰਚਾਇਤੀ ਚੋਣਾਂ ਪਿਛਲੇ ਸਾਲ 15 ਅਕਤੂਬਰ ਨੂੰ ਹੋਈਆਂ ਸਨ। ਹਾਲਾਂਕਿ ਦੂਜੇ ਪਾਸੇ ਤਰਨਤਾਰਨ ਜ਼ਿਲ੍ਹੇ ਦੇ ਕਈ ਪਿੰਡਾਂ ਦੇ ਵਿੱਚ ਅੱਜ ਹੋਣ ਵਾਲੀਆਂ ਪੰਚਾਇਤੀ ਚੋਣਾਂ ਨੂੰ ਅਗਲੇ ਹੁਕਮਾਂ ਤੱਕ ਮੁਲਤਵੀ ਕਰ ਦਿੱਤਾ ਗਿਆ। ਇਹ ਫੈਸਲਾ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਦੇ ਵੱਲੋਂ ਕੀਤਾ ਗਿਆ। ਮੁਲਤਵੀ ਕੀਤੇ ਗਏ ਪਿੰਡਾਂ ਦੇ ਵਿੱਚ ਕੱਕਾ ਕੰਡਿਆਲਾ, ਕਾਜ਼ੀਕੋਟ, ਨਾਲਾਗੜ੍ਹ, ਪੰਡੋਰੀ ਗੋਲਾ ਆਦਿ ਪਿੰਡ ਸ਼ਾਮਲ ਨੇ। ਚੋਣਾਂ ਰੱਦ ਹੋਣ ਦੇ ਪਿੱਛੇ ਵੋਟਰ ਸੂਚੀਆਂ ਦੇ ਵਿੱਚ ਤਰੁੱਟੀਆਂ ਅਤੇ ਗੜਬੜੀ ਦਾ ਜੋ ਕਿ ਕਾਰਨ ਦੱਸਿਆ ਜਾ ਰਿਹਾ ਹੈ। ਤਾਂ ਹੋਰਨਾਂ ਪਿੰਡਾਂ ਦੇ ਵਿੱਚ ਜਿੱਥੇ ਵੀ ਇਹ ਪੰਚਾਇਤੀ ਜ਼ਿਮਨੀ ਚੋਣ ਹੋ ਰਹੀ ਹੈ, VOTING ਇਸ ਵੇਲੇ ਜਾਰੀ ਹੈ ਤੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਪਹੁੰਚ ਕੇ ਆਪਣੇ ਵੋਟ ਹੱਕ ਦਾ ਇਸਤੇਮਾਲ ਕਰ ਰਹੇ ਨੇ। ਤਾਂ ਸਿੱਧਾ ਰੁਖ ਕਰਾਂਗੇ ਤਰਨਤਾਰਨ ਦੇ ਪਿੰਡ ਚੰਬਾ ਕਲਾਂ ਦਾ, ਜਿੱਥੋਂ ਕਿ ਸਾਡੇ ਸਹਿਯੋਗੀ ਸਿਧਾਰਥ ਅਰੋੜਾ ਜੁੜ ਚੁੱਕੇ ਨੇ। ਸਿਧਾਰਥ, ਇਹ ਵੀ ਜਾਣਕਾਰੀ ਦਿਓ ਕਿ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਚੋਣ ਨੂੰ ਮੁਲਤਵੀ ਕੀਤਾ ਗਿਆ, ਜਿਸ ਪਿੰਡ ਦੇ ਵਿੱਚ ਤੁਸੀਂ ਮੌਜੂਦ ਹੋ ਇੱਥੇ ਕਿਸ ਤਰੀਕੇ ਦਾ ਰੁਝਾਨ ਪਿੰਡ ਵਾਸੀਆਂ ਦੇ ਵਿਚਕਾਰ ਹੈ, ਕਿੰਨੀ ਕੁ ਵੱਡੀ ਗਿਣਤੀ ਵਿੱਚ ਲੋਕ ਵੋਟਾਂ ਪਾਉਣ ਦੇ ਲਈ ਪਹੁੰਚ ਰਹੇ ਨੇ?
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਇਸ ਵਕਤ ਚੰਬਾ ਕਲਾਂ, ਜੋ ਕਿ ਖਡੂਰ ਸਾਹਿਬ ਹਲਕੇ ਦਾ ਪਿੰਡ ਹੈ, ਉੱਥੇ ਮੌਜੂਦ ਹਾਂ ਔਰ ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਇਹ ਪੁਖਤਾ ਪ੍ਰਬੰਧ ਜਿਹੜੇ ਨੇ ਪੁਲਿਸ ਵੱਲੋਂ ਕੀਤੇ ਗਏ ਨੇ। ਹਾਲਾਂਕਿ ਇਸ ਪਿੰਡ ਦੇ ਵਿੱਚ 200 ਤੋਂ 250 ਵੋਟਾਂ ਜਿਹੜੀਆਂ ਨੇ ਦੱਸੀਆਂ ਜਾ ਰਹੀਆਂ ਨੇ ਔਰ ਜੇ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਬੰਦੇ ਜਿਹੜੇ ਨੇ ਖੜੇ ਨੇ ਔਰ ਵੋਟ ਪਾਉਣ ਦੇ ਲਈ ਜਿਹੜੇ ਨੇ ਲੋਕ ਇੱਥੇ ਲਗਾਤਾਰ ਆ ਰਹੇ ਨੇ। ਹਾਲਾਂਕਿ ਸਵੇਰ ਦਾ ਟਾਈਮ ਹੈ, ਜਿਵੇਂ 10:15 ਵਜੇ ਕਰੀਬ ਦਾ ਟਾਈਮ ਹੈ ਔਰ ਲਗਾਤਾਰ VOTING ਇਸ ਤਰੀਕੇ ਨਾਲ ਜਾਰੀ ਹੈ। ਚੰਬਾ ਕਲਾਂ ਪਿੰਡ ਦੇ ਵਿੱਚ ਇਸ ਵਕਤ ਆਪਾਂ ਮੌਜੂਦ ਹਾਂ, ਜਿੱਥੋਂ ਦੀ ਇਹ ਤੁਹਾਨੂੰ ਜਿਹੜੀ ਆ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਜੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਹੋਰਨਾਂ ਖਡੂਰ ਸਾਹਿਬ ਦੇ ਹੋਰ ਧੁੰਦਾ ਪਿੰਡ ਅਤੇ ਦੀਨੇਵਾਲ, ਉੱਥੇ ਵੀ ਜਿਹੜੀ ਹੈ ਇਸੇ ਤਰੀਕੇ ਦੇ ਨਾਲ VOTING ਜਿਹੜੀ ਹੈ ਚੱਲ ਰਹੀ ਹੈ ਔਰ ਪੁਲਿਸ ਵੱਲੋਂ ਜਿਹੜੇ ਨੇ ਪੁਖਤਾ ਪ੍ਰਬੰਧ ਜਿਹੜੇ ਨੇ ਕੀਤੇ ਹੋਏ ਨੇ ਔਰ ਇਹ ਤਸਵੀਰਾਂ ਨੇ ਪੁਲਿਸ ਦੀਆਂ ਜਿਹੜੀਆਂ ਕਿ ਇਸ ਜਗ੍ਹਾ ਤੇ ਆਪਾਂ ਜਿਹੜੀਆਂ ਦਿਖਾ ਰਹੇ ਹਾਂ ਔਰ ਇਹਨਾਂ ਨਾਲ ਗੱਲਬਾਤ ਕਰਨ ਦੀ ਵੀ ਜਿਹੜੀ ਹੈ ਕੋਸ਼ਿਸ਼ ਕਰਾਂਗੇ। ਔਲਖ ਸਾਹਿਬ ਇੱਥੇ ਮੌਜੂਦ ਨੇ, ਕਿਸ ਤਰ੍ਹਾਂ ਦੇਖਦੇ ਨੇ, ਕਿਸ ਤਰੀਕੇ ਦੇ ਪ੍ਰਬੰਧ ਜਿਹੜੇ ਨੇ ਵੋਟਾਂ ਨੂੰ ਲੈ ਕੇ ਜਿਹੜੇ ਨੇ ਕੀਤੇ ਗਏ ਹੋਏ ਨੇ, ਕਿਸ ਤਰੀਕੇ ਦੇ ਸਰ ਪ੍ਰਬੰਧ ਜਿਹੜੇ ਕੀਤੇ ਗਏ ਨੇ ਲਾਈਵ ਚੱਲ?
ਇੱਥੇ ਚੰਬਾ ਥਾਣਾ ਚੋਹਲਾ ਸਾਹਿਬ, ਇੱਥੇ ਸਫੀਸ਼ੀਐਂਟ ਫੋਰਸ ਲੱਗੀ ਹੈ।
ਹਾਂਜੀ।
ਇੱਕ ਪੰਚੀ ਦੀ ਚੋਣ ਹੈ ਔਰ ਇੱਥੇ ਐਵਰੀਥਿੰਗ ਨਾਰਮਲ ਚੱਲ ਰਿਹਾ ਹੈਗਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ।
ਬਿਲਕੁਲ, ਸੁਪਰਵਾਈਜ਼ਰ ਸਾਹਿਬ ਵੀ ਇੱਥੇ ਮੌਜੂਦ ਨੇ। ਸਰ, ਕਿੰਨੀ ਕੁ VOTING ਹੈ ਔਰ ਕਿਸ ਤਰੀਕੇ ਦਾ, ਜਿਵੇਂ 10:15 ਦਾ ਟਾਈਮ ਹੋਇਆ, ਕਿੰਨੀ ਕੁ ਵੋਟ ਹੋਈ?
60 ਵੋਟਾਂ ਹੋਈਆਂ।
60 ਵੋਟ ਹੋ ਗਈ। ਤੇ ਕਿਸ ਤਰੀਕੇ
33 ਮੇਲ ਤੇ 24, 33 ਮੇਲ ਤੇ 27 ਫੀਮੇਲ।
ਹਾਂਜੀ ਹਾਂਜੀ, ਅੱਛਾ ਜੀ, ਤੇ ਵੋਟ
ਤੇ ਬਹੁਤ ਵਧੀਆ ਢੰਗ ਦੇ ਨਾਲ ਕੰਮ ਚੱਲ ਰਿਹਾ। ਸਵੇਰ ਤੋਂ ਬਿਲਕੁਲ ਸ਼ਾਂਤੀ ਹੈ, ਕਿਸੇ ਕਿਸਮ ਦੀ ਕੋਈ ਗੜਬੜ ਨਹੀਂ,
ਬਿਲਕੁਲ ਬਿਲਕੁਲ। ਹੋਰ ਕੋਈ ਜਿਵੇਂ ਸਿਕਿਉਰਿਟੀ ਦੀ ਪ੍ਰਬੰਧ ਕਰਦੀ ਹੈ ਜਾਂ ਕਿਸ
ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੈਗੀ।
ਕੋਈ ਬਿਲਕੁਲ ਸਹੀ ਚੱਲ ਬਿਲਕੁਲ ਇਸ ਤਰੀਕੇ ਨਾਲ ਖਡੂਰ ਸਾਹਿਬ ਦੇ ਪਿੰਡ ਚੰਬਾ ਕਲਾਂ 'ਚ VOTING ਚੱਲ ਰਹੀ ਹੈ।
ਬਹੁਤ ਵਧੀਆ ਕੰਮ ਚੱਲਦਾ।
ਔਰ ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਹਲਕਾ ਤਰਨਤਾਰਨ ਦੀ, ਜਿੱਥੇ ਕਈ ਪਿੰਡਾਂ ਦੇ ਜਿਹੜੀਆਂ ਨੇ ਚੋਣਾਂ ਜਿਹੜੀਆਂ ਨੇ ਉੱਥੇ ਰੱਦ ਹੋਈਆਂ ਨੇ। ਹਾਲਾਂਕਿ ਉੱਥੇ ਅੱਜ ਵੋਟਾਂ ਪੈਣੀਆਂ ਸੀ ਔਰ ਕੋਰਟ ਦੇ ਵਿੱਚ ਦੱਸਿਆ ਜਾ ਰਿਹਾ ਕਿ ਸਟੇ ਤੋਂ ਬਾਅਦ ਜਿਹੜੀ ਹੈ ਚੋਣ ਰੱਦ ਹੋਈ ਹੈ। ਔਰ ਲਗਾਤਾਰ ਇੱਥੇ ਇਹ ਤਸਵੀਰਾਂ ਨੇ ਇਹ ਸਕੂਲ ਦੀਆਂ। ਔਰ ਜੇ ਗੱਲ ਕੀਤੀ ਜਾਵੇ ਤਾਂ ਫਰੰਟ ਗੇਟ ਤੋਂ ਇਸ ਸਾਈਡ ਤੋਂ ਜਿੱਥੇ ਤੁਹਾਨੂੰ ਦਿਖਾ ਦਿੰਨੇ ਆ ਕਿ ਜਿੱਥੋਂ ਐਂਟਰੀ ਪੁਆਇੰਟ ਰੱਖਿਆ ਗਿਆ ਹੈ, ਉੱਥੇ ਜਿਹੜੀ ਹੈ ਫੋਰਸ ਥੋੜੀ ਜ਼ਿਆਦੀ ਲਗਾਈ ਗਈ ਹੈ। ਔਰ ਸਵੇਰ ਤੋਂ ਹੀ ਜਿਹੜੀ 8 ਵਜੇ ਤੋਂ ਇਹ VOTING ਜਿਹੜੀ ਸ਼ੁਰੂ ਹੋਈ ਹੈ। ਤੇ ਸਰ ਫਿਰ ਰਿਜ਼ਲਟ ਜਿਹੜਾ ਹੈ ਕਿਸ ਤਰੀਕੇ ਨਾਲ ਹੋਏਗਾ, ਕਿ 4 ਵਜੇ ਤੋਂ ਬਾਅਦ ਹੀ ਆਏਗਾ?
4 ਵਜੇ ਵੋਟਾਂ ਬੰਦ ਹੋਣਗੀਆਂ। ਉਸ ਤੋਂ ਬਾਅਦ ਜੋ ਵੀ 4 ਵਜੇ ਤੋਂ ਬਾਅਦ ਜਿਹੜਾ ਵੀ ਕੈਂਡੀਡੇਟ ਵੋਟਰ ਆਏਗਾ, ਉਹਦੀ ਵੋਟ ਪਵਾ ਕੇ ਉਸ ਤੋਂ ਬਾਅਦ ਬੰਦ ਕਰਕੇ ਤੇ ਅੱਜ ਦੀ ਅੱਜ ਹੀ ਇਹਦਾ ਰਿਜ਼ਲਟ ਕੱਢ ਦਿੱਤਾ ਜਾਏਗਾ।
ਵੈਸੇ ਵੋਟਾਂ ਜਿਹੜੀਆਂ ਨੇ ਇਸ ਛੋਟਾ ਜਿਹਾ ਪਿੰਡ ਮੈਂ ਜਿਵੇਂ ਦੱਸਿਆ ਕਿ ਕਿੰਨੀਆਂ ਕੁ ਵੋਟਸ ਨੇ ਔਰ ਕਿੰਨੀਆਂ ਵੋਟਾਂ ਪੈਣ?
200 ਤੋਂ ਉੱਪਰ, 225 ਲਗਭਗ ਹੈਗੀਆਂ, ਲੇਕਿਨ ਸੁਣਨ ਦੇ ਵਿੱਚ ਆਇਆ ਵੀ 150 ਦੇ ਲਗਭਗ ਪੈਣਗੀਆਂ।
ਅੱਛਾ, ਤੇ ਮਤਲਬ ਇੱਕ ਜਿਹੜੇ ਦੋ ਕੈਂਡੀਡੇਟ ਖੜੇ ਨੇ ਦੋਨਾਂ ਪਾਰਟੀਆਂ ਦੇ ਨੇ ਆਪੋਜੀਸ਼ਨ?
ਹਾਂ, ਅਲੱਗ-ਅਲੱਗ ਪਾਰਟੀਆਂ, ਇੱਕ ਕਾਂਗਰਸ ਤੋਂ ਹੈ ਤੇ ਇੱਕ ਆਮ ਆਦਮੀ ਪਾਰਟੀ।
ਕਿਹੜੀ ਕਿਹੜੀ ਪਾਰਟੀ? ਬਿਲਕੁਲ, ਇੱਕ ਕਾਂਗਰਸ ਤੋਂ ਤੇ ਇੱਕ ਆਮ ਆਦਮੀ ਪਾਰਟੀ ਤੋਂ ਜਿਹੜੀ ਆ ਇਲੈਕਸ਼ਨ ਵੋਟਾਂ ਜਿਹੜੀਆਂ ਨੇ ਇੱਥੇ ਪੈ ਰਹੀਆਂ ਨੇ। ਔਰ ਸਮੂਥ ਇਹਨਾਂ ਦਾ ਕਹਿਣਾ ਹੈ ਕਿ ਕੰਮ ਜਿਹੜਾ ਲਗਾਤਾਰ ਸਵੇਰ ਤੋਂ ਹੀ ਚੱਲ ਰਿਹਾ ਹੈ। ਜੀ।
ਹਾਂ ਠੀਕ ਹੈ ਸਿਧਾਰਥ, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ ਬਹੁਤ ਬਹੁਤ ਧੰਨਵਾਦ। ਤੁਹਾਨੂੰ ਅਸੀਂ ਤਰਨਤਾਰਨ ਦੇ ਪਿੰਡ ਚੰਬਾ ਕਲਾਂ ਦੀਆਂ ਤਸਵੀਰਾਂ ਵਿਖਾਈਆਂ ਨੇ। ਇੱਥੇ ਪੰਚਾਇਤੀ ਜ਼ਿਮਨੀ ਚੋਣ ਹੋ ਰਹੀ ਹੈ, ਲੋਕ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ ਦੇ ਲਈ ਪਹੁੰਚ ਰਹੇ ਹਨ। ਹਾਲਾਂਕਿ ਤਰਨਤਾਰਨ ਜ਼ਿਲ੍ਹੇ ਦੇ ਕਈ ਪਿੰਡਾਂ ਦੇ ਵਿੱਚ ਅੱਜ ਹੋਣ ਵਾਲੀ ਪੰਚਾਇਤੀ ਜ਼ਿਮਨੀ ਚੋਣ ਨੂੰ ਮੁਲਤਵੀ ਵੀ ਕੀਤਾ ਗਿਆ।
ਦੇਖੋ ਜੀ, ਵੋਟ ਸਾਰਿਆਂ ਦਾ ਫੰਡਾਮੈਂਟਲ ਰਾਈਟ ਹੈ ਆਪਣਾ, ਆਪਾਂ ਨੂੰ ਸਕੂਲਾਂ ਵਿੱਚ ਵੀ ਪੜ੍ਹਾਇਆ ਜਾਂਦਾ ਹੈ ਤੇ ਇਹ ਤਾਂ ਸਾਰਿਆਂ ਦਾ ਹੱਕ ਬਣਦਾ ਆਪਾਂ ਪਾਈਏ। ਬਾਕੀ ਜਿੱਤ ਹਾਰ ਤਾਂ ਬਣੀ ਹੈ, ਜਿਹਦੀ ਹੁੰਦੀ ਹੈ ਕਿ ਨਹੀਂ ਹੁੰਦੀ ਹੈ ਨਾ। ਤੇ ਪਿੰਡ ਪੱਧਰ ਤੇ ਜੇ ਕਰੀਏ ਗੱਲ ਆਪਾਂ, ਪਿੰਡ ਜਿਹੜੇ ਆ ਨਾ ਉਹ ਆਪਣੇ ਇੰਡੀਆ ਦਾ ਕਹਿ ਲਓ ਜੜ੍ਹ ਆ, ਤੇ ਖਾਸ ਕਰਕੇ ਪੰਜਾਬ ਦੀ ਜੜ੍ਹ ਆ। ਤੇ ਇੱਥੇ ਦੀ ਜਿਹੜੀ ਤਰੱਕੀ ਹੋਊਗੀ ਜਾਂ ਪਿੰਡਾਂ ਦੇ ਵਿੱਚ ਜਿਹੜਾ ਮੇਨਲੀ ਐਜੂਕੇਸ਼ਨ ਤੇ ਜਾਂ ਪਿੰਡਾਂ ਦੇ ਫੰਡਾਮੈਂਟਲ ਇਨਫਰਾਸਟ੍ਰਕਚਰ ਤੇ, ਫਰੋਮ ਜਿਮਸ ਟੂ ਜਿਹੜਾ ਸਪੋਰਟਸ ਸੈਕਟਰ ਤੋਂ ਸਾਰਾ ਹਨਾ, ਉਹ ਇੱਕ ਦੇਸ਼ ਦੀ ਕਹਿ ਲਓ ਜੀ ਤਕੜੀ ਨੀਂਹ ਰੱਖ ਹੁੰਦੀ ਆ। ਤੇ ਪਿੰਡ ਸਟਰੋਂਗ ਹੋਣਗੇ ਤੇ ਪਿੰਡਾਂ ਦੇ ਉੱਤੇ ਜਿਹੜੀ ਇਕਨੋਮੀ ਆ ਸਟਰੋਂਗ ਹੋਊਗੀ।
ਮੈਂ ਜੀ ਕਹਿੰਦਾ ਸਾਡੇ ਦੋਨਾਂ ਪਾਰਟੀਆਂ ਕੋਈ ਵੀ ਸਰਪੰਚ ਬਣਦਾ, ਅਸੀਂ ਵਿਕਾਸ ਚਾਹੁੰਦੇ ਹਾਂ ਜੀ। ਸਾਡੇ ਪਿੰਡ ਦਾ ਵਿਕਾਸ ਵਧੀਆ ਹੋਵੇ, ਨਗਰ ਸੋਹਣਾ ਬਣੇ, ਕੋਈ ਕੰਮ ਰਹਿੰਦੇ ਜਿਹੜੇ ਉਹ ਪੂਰੇ ਕਰ ਦੇਵੇ। ਅਸੀਂ ਬਹੁਤ ਇਹ ਉਮੀਦਾਂ ਰੱਖਦੇ ਹਾਂ ਜੀ, ਵਿਕਾਸ ਲਾਜ਼ਮੀ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ CET ਪ੍ਰੀਖਿਆ ਦੀ। ਹਰਿਆਣਾ ਦੇ ਵਿੱਚ CET ਪ੍ਰੀਖਿਆ ਦਾ ਅੱਜ ਦੂਜਾ ਦਿਨ ਹੈ। ਗਰੁੱਪ ਸੀ ਦੀ ਭਰਤੀ ਦੇ ਲਈ ਅੱਜ ਵੀ CET ਦੀ ਪ੍ਰੀਖਿਆ ਲਈ ਜਾ ਰਹੀ ਹੈ। ਕੱਲ 6,75,000 ਨੌਜਵਾਨਾਂ ਦੇ ਵੱਲੋਂ ਪੇਪਰ ਦਿੱਤਾ ਗਿਆ ਸੀ। ਦੋ ਸ਼ਿਫਟਾਂ ਦੇ ਵਿੱਚ ਦਰਅਸਲ ਇਹ ਐਗਜ਼ਾਮ ਉਮੀਦਵਾਰਾਂ ਦੇ ਵੱਲੋਂ ਦਿੱਤਾ ਜਾ ਰਿਹਾ। ਪਹਿਲੀ ਸ਼ਿਫਟ ਦਾ ਪੇਪਰ ਸਵੇਰੇ 10 ਵਜੇ ਤੋਂ ਲੈ ਕੇ 11:45 ਵਜੇ ਤੱਕ ਹੋਵੇਗਾ, ਜੋ ਕਿ ਪੇਪਰ ਇਸ ਵੇਲੇ ਜਾਰੀ ਹੈ। ਤਾਂ ਦੂਜੀ ਸ਼ਿਫਟ ਦਾ ਪੇਪਰ 3:15 ਤੋਂ ਲੈ ਕੇ 5 ਵਜੇ ਤੱਕ ਹੋਵੇਗਾ। ਉਮੀਦਵਾਰਾਂ ਦੇ ਲਈ 12,000 ਫ੍ਰੀ ਬੱਸਾਂ ਦਾ ਜੋ ਕਿ ਪ੍ਰਬੰਧ ਕੀਤਾ ਗਿਆ। 5500 ਤੋਂ ਵੱਧ ਪੁਲਿਸ ਕਰਮੀਆਂ ਦੀ ਤਾਇਨਾਤੀ ਕੀਤੀ ਗਈ। ਹਰਿਆਣਾ ਸਟਾਫ ਸਰਵਿਸ ਕਮਿਸ਼ਨ ਦੇ ਵੱਲੋਂ ਇਹ ਪ੍ਰੀਖਿਆ ਕਰਵਾਈ ਜਾ ਰਹੀ ਹੈ। ਹਰਿਆਣਾ ਦੇ ਵਿੱਚ ਦਰਅਸਲ ਗਰੁੱਪ ਸੀ ਦੇ ਅਹੁਦਿਆਂ ਦੇ ਲਈ ਇਹ ਪ੍ਰੀਖਿਆ ਹੋ ਰਹੀ ਹੈ। ਕੱਲ ਇਸ ਪ੍ਰੀਖਿਆ ਦਾ ਪਹਿਲਾ ਦਿਨ ਸੀਗਾ ਤੇ ਅੱਜ ਦੂਜਾ ਦਿਨ ਹੈ। ਤਾਂ ਦੂਜੇ ਦਿਨ ਵੀ ਵੱਡੀ ਗਿਣਤੀ ਵਿੱਚ ਪ੍ਰੀਖਿਆਰਥੀ ਜੋ ਕਿ ਪ੍ਰੀਖਿਆ ਕੇਂਦਰਾਂ ਦੇ ਵਿੱਚ ਪਹੁੰਚੇ ਹੋਏ ਨੇ, ਇਹਨਾਂ ਦੇ ਵੱਲੋਂ ਪੇਪਰ ਦਿੱਤਾ ਜਾ ਰਿਹਾ ਹੈ। ਪਹਿਲੀ ਸ਼ਿਫਟ ਦਾ ਪੇਪਰ ਜਾਰੀ ਹੈ ਤੇ ਦੂਜੀ ਸ਼ਿਫਟ ਦਾ ਪੇਪਰ 3:15 ਸ਼ੁਰੂ ਹੋਵੇਗਾ, ਜੋ ਕਿ 5 ਵਜੇ ਤੱਕ ਜਾਰੀ ਰਹੇਗਾ।
ਇਸ ਵਾਰੀ ਕਾਫੀ ਪ੍ਰਬੰਧ ਜਿਹੜੇ ਹੈਗੇ ਕਾਫੀ, ਕਿਉਂਕਿ 3 ਸਾਲ ਬਾਅਦ ਇਹ ਐਗਜ਼ਾਮ ਹੋ ਰਿਹਾ ਹੈ। ਇਸ ਨੂੰ ਲੈ ਕੇ ਹਰਿਆਣਾ ਸਰਕਾਰ ਵੱਲੋਂ ਪ੍ਰਾਈਵੇਟ ਤੇ ਸਰਕਾਰੀ ਬੱਸਿਸ ਦੀ ਸਰਵਿਸ ਜਿਹੜੀ ਹੈ ਉਹ ਲਾਈ ਗਈ ਹੈ। ਸੈਕਟਰ 34 ਅਸੀਂ ਮੌਜੂਦ ਹੈ, ਜਿੱਥੇ ਇਹ ਪੂਰਾ ਹੱਬ ਬਣਾਇਆ ਹੋਇਆ ਹੈ, ਸੈਂਟਰ ਬਣਾਇਆ ਹੋਇਆ ਹੈ। ਹਰਿਆਣਾ ਤੋਂ ਜਿੰਨੇ ਵੀ ਜਿਹੜੇ ਕੈਂਡੀਡੇਟ ਇੱਥੇ ਪਹੁੰਚਦੇ ਹੈ, ਉਹਨਾਂ ਵਾਸਤੇ ਇਹ ਜਿੰਨੀ ਵੀ ਬੱਸਿਸ ਹੈ, ਬੱਸ ਸਰਵਿਸ ਹਰਿਆਣਾ ਰੋਡਵੇਜ਼ ਦੇ ਨਾਲ ਨਾਲ ਜਿਹੜੀ ਪ੍ਰਾਈਵੇਟ ਬੱਸ ਹੈ, ਬੱਸ ਸਰਵਿਸ ਹੈ, ਉਹਨਾਂ ਨੂੰ ਜਿਹੜਾ ਹੈਗਾ ਉਹ ਲਾਇਆ ਗਿਆ ਹੈ। ਹਾਲਾਂਕਿ ਸਾਰੇ ਸਕੂਲਾਂ ਦੇ ਵਿੱਚ ਸੈਂਟਰ ਬਣਾਏ ਗਏ ਨੇ ਔਰ ਸੈਂਟਰਾਂ ਦੇ ਵਿੱਚ ਕਾਫੀ ਅਰੇਂਜਮੈਂਟ ਜਿਹੜੇ ਹੈਗੇ ਉਹ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ, ਕਿਉਂਕਿ ਪਹਿਲਾਂ ਹੀ ਮੀਟਿੰਗ ਜਿਹੜੀ ਹੈ ਹੋਈ ਸੀ, ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਹੋਈ ਸੀ, ਜਿਸ ਨੂੰ ਲੈ ਕੇ ਇਹ ਸੈਂਟਰ ਬਣਾਇਆ ਗਿਆ ਹੈ। ਔਰ ਇਹ ਸਾਰੀ ਬੱਸਿਸ ਤੁਸੀਂ ਦੇਖ ਰਹੇ ਹੋ, ਵੱਖ-ਵੱਖ ਸੈਂਟਰਸ ਦੀ ਬੱਸਿਸ ਹੈ, ਯਾਨੀ ਕਿ ਹਰਿਆਣਾ ਤੋਂ ਇੱਥੇ ਆ ਕੇ ਇਹ ਜਿਹੜੀ ਬੱਸ ਹੈ ਇੱਥੇ ਖੜੀ ਹੋਣਗੀਆਂ ਔਰ ਉਸ ਤੋਂ ਬਾਅਦ ਲੋਕਲ ਜਿਹੜੀ ਬੱਸ ਹੈ ਉਹ ਉਹਨਾਂ ਨੂੰ ਸੈਂਟਰ ਤੱਕ ਲੈ ਕੇ ਜਾਏਗੀ। ਇੱਕ ਸੈਂਟਰ ਦੀ ਅਸੀਂ ਗੱਲ ਕਰ ਲਈਏ, ਵੱਖ-ਵੱਖ ਜਿਹੜੀ ਪ੍ਰਾਈਵੇਟ ਬੱਸਿਸ ਹੈ, ਜਿੱਦਾਂ ਇਹ ਸਕੂਲ ਬੱਸ ਦੀ ਡਿਊਟੀ ਲਾਈ ਹੈ, ਇਹ ਸਰਕਾਰੀ ਬੱਸ ਇੱਥੇ ਤੱਕ ਲੈ ਕੇ ਆਏਗੀ ਹਰਿਆਣਾ ਤੋਂ। ਉਸ ਤੋਂ ਬਾਅਦ ਇਹ ਜਿਹੜਾ CET exam ਦੇ ਵਾਸਤੇ ਜਿਹੜੀ ਡਿਊਟੀ ਹੈ ਪ੍ਰਾਈਵੇਟ ਬੱਸਾਂ ਦੀ ਲਾਈ ਹੈ, ਇਹ ਸਟੂਡੈਂਟਸ ਨੂੰ ਛੋੜ ਕੇ ਜਾਏਗੀ। ਇਹਦੀ ਪੂਰੀ ਜਿਹੜੀ ਹੈ ਤਿਆਰੀ ਪਹਿਲਾਂ ਹੀ ਕਰ ਦਿੱਤੀ ਗਈ ਸੀ ਔਰ ਇੱਕ ਪੂਰੇ ਹਿਸਾਬ ਦੇ ਨਾਲ ਇਹ ਤੁਸੀਂ ਤਸਵੀਰਾਂ ਦੇਖੋ ਕਿ ਕਿਹੜੇ-ਕਿਹੜੇ ਸਕੂਲ ਦੇ ਵਿੱਚ ਕਿਹੜੀ ਬੱਸ ਨੇ ਜਾਣਾ ਹੈ, ਇਹ ਪੂਰਾ ਇਹਦੇ ਵਿੱਚ ਲਿਖਿਆ ਹੋਇਆ ਹੈ ਔਰ ਇੱਕ ਪੂਰੀ ਐਂਟਰੀ ਵੀ ਕੀਤੀ ਜਾ ਰਹੀ ਹੈ ਕਿ ਕਿਹੜੀ ਬੱਸ ਇੱਥੇ ਲੈ ਕੇ ਆਈ ਹੈ ਹਰਿਆਣਾ ਰੋਡਵੇਜ਼ ਦੀ ਔਰ ਉਸ ਤੋਂ ਬਾਅਦ ਕਿਹੜੇ ਰੂਟ ਤੇ ਇਹ ਬੱਸ ਆਈ ਹੈ, ਅੱਗੇ ਕਿੰਨੇ ਵਜੇ ਜਾਣਾ ਹੈ, ਕਿਸ ਤਰ੍ਹਾਂ ਇਹ ਪੂਰੀ ਪਰਚੀ ਵੀ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ। ਕਿਹੜੇ ਕਿਹੜੇ ਸਕੂਲ ਇੱਥੇ ਚੰਡੀਗੜ੍ਹ ਦੇ ਵਿੱਚ ਕਿਹੜੇ ਕਿਹੜੇ ਸਕੂਲਾਂ ਦੇ ਵਿੱਚ ਸੈਂਟਰ ਬਣਾਏ ਗਏ ਨੇ, ਕਿੰਨੇ ਸਟੂਡੈਂਟ ਇੱਥੇ ਪਹੁੰਚ ਰਹੇ ਨੇ। ਕਿਉਂਕਿ ਅੱਜ ਵੀ ਜੇ ਅਸੀਂ ਗੱਲ ਕੱਲ ਦੀ ਕਰ ਲਈਏ, ਕਿਉਂਕਿ ਹਿੰਮਤ ਸਿੰਘ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਸੀ ਕਿ ਕੱਲ 6,75,000 ਜਿਹੜੇ ਕੈਂਡੀਡੇਟ ਹੈ ਉਹਨਾਂ ਵੱਲੋਂ ਐਗਜ਼ਾਮ ਦਿੱਤੇ ਗਏ ਸੀ, ਤੇ ਅੱਜ ਵੀ ਕਿਉਂਕਿ ਟੋਟਲ 14 ਲੱਖ ਕਰੀਬ ਜਿਹੜੇ ਕੈਂਡੀਡੇਟ ਨੇ ਉਹਨਾਂ ਵੱਲੋਂ ਐਗਜ਼ਾਮ ਦਿੱਤਾ ਜਾ ਰਿਹਾ ਹੈ, ਤੇ ਅੱਜ ਵੀ ਕਰੀਬ 6,75,000 ਤੋਂ ਵੀ ਜ਼ਿਆਦਾ ਜਿਹੜੇ ਸਟੂਡੈਂਟਸ ਨੇ, ਕੈਂਡੀਡੇਟਸ ਨੇ, ਉਹਨਾਂ ਵੱਲੋਂ ਐਗਜ਼ਾਮ ਦਿੱਤਾ ਜਾਏਗਾ। ਹਾਲਾਂਕਿ 10 ਵਜੇ ਤੋਂ ਲੈ ਕੇ 11:45 ਦਾ ਸਮਾਂ ਹੈ ਪਹਿਲਾ ਚਰਨ। ਦੂਜਾ ਜੇ ਅਸੀਂ ਗੱਲ ਕਰ ਲਈਏ 3:15 ਵਜੇ ਤੋਂ ਲੈ ਕੇ 5 ਵਜੇ ਦਾ, ਇਹ ਟਾਈਮਿੰਗ ਜਿਹੜੀ ਰੱਖੀ ਗਈ ਹੈ। ਨਾਲ ਦੇ ਨਾਲ ਚੈਕਿੰਗ ਦੇ ਨਾਲ ਨਾਲ ਹੋਰ ਜਿਹੜੀ ਫੈਸਿਲਿਟੀਜ਼ ਹੈ, ਚਾਹੇ ਉਹ ਬੱਸ ਸਰਵਿਸ ਦੀ ਗੱਲ ਹੋਵੇ, ਇੱਥੇ ਲੋਕਲ ਬੱਸ, ਕਿਉਂਕਿ ਇੱਥੇ ਚੰਡੀਗੜ੍ਹ ਪਹੁੰਚ ਕੇ ਲੋਕਲ ਬੱਸਿਸ ਦੀ ਜਿਹੜੀ ਹੈ ਉਹ ਸਰਵਿਸ ਲਿੱਤੀ ਜਾ ਰਹੀ ਹੈ, ਕਿਉਂਕਿ ਹਰਿਆਣਾ ਤੋਂ ਜੇਕਰ ਕੋਈ ਬੱਸ ਇੱਥੇ ਆਂਦੀ ਹੈ, ਉਸ ਨੂੰ ਇੱਥੇ ਪਾਰਕ ਕੀਤਾ ਜਾ ਰਿਹਾ ਹੈ। ਫਿਰ ਦੂਜੀ ਜਿਹੜੀ ਲੋਕਲ ਬੱਸ ਹੈ, ਉਹ ਬੱਚਿਆਂ ਨੂੰ ਜਾਂ ਕੈਂਡੀਡੇਟਸ ਨੂੰ ਲੈ ਕੇ ਸੈਂਟਰਸ ਤੱਕ ਪਹੁੰਚਾ ਰਹੀ ਹੈ।